ਕੁਝ ਨਾ ਮੁਸਾਫਰ ਜਾਂਦੇ ਹੁੰਦੇ ਆ ਤੇ ਉਹਨਾਂ ਨੇ ਨਾ ਰਸਤਾ ਪੁੱਛਣਾ ਹੁੰਦਾ ਆ, ਤੇ ਉਹਨਾਂ ਨੂੰ ਨਾ ਇੱਕ ਅੱਗੇ ਫਕੀਰ ਟੱਕਰਦਾ ਆ। ਉਹ ਕਹਿੰਦੇ ਵੀ ਫਲਾਨੀ ਬਸਤੀ ਜਾਣਾ ਆ। ਧਿਆਨ ਨਾਲ ਸੁਣਿਓ ਮੇਰੇ ਭਰਾ, ਬੜੀ ਪਤੇ ਦੀ ਗੱਲ ਆ। ਤੇ ਉਹ ਫਕੀਰ ਨੂੰ ਕਹਿੰਦੇ ਵੀ ਫਲਾਨੀ ਬਸਤੀ ਜਾਣਾ ਆ। ਫਕੀਰ ਕਹਿੰਦਾ ਵੀ ਬਸਤੀ ਜਾਣਾ ਆ ਜਾਂ ਮਰਘਟ ਜਾਣਾ ਆ? ਉਹ ਕਹਿੰਦੇ ਵੀ ਬਸਤੀ ਜਾਣਾ ਆ, ਮਰਘਟ ਵਿੱਚੋਂ ਕਿੱਥੋਂ ਆ ਗਿਆ? ਉਹ ਕਹਿੰਦਾ ਮੈਂ ਤਾਂ ਕਨਫਰਮ ਕਰਨ ਡਿਆ ਵੀ ਕਈ ਬੰਦੇ ਬਸਤੀ ਨੂੰ ਮਰਘਟ ਸਮਝ ਲੈਂਦੇ ਆ ਵੀ ਸ਼ਮਸ਼ਾਨ ਘਾਟ, ਤੇ ਸ਼ਮਸ਼ਾਨ ਘਾਟ ਨੂੰ ਬਸਤੀ ਸਮਝ ਲੈਂਦੇ ਆ। ਉਹ ਕਹਿੰਦੇ ਕੈਸਾ ਸ਼ਦਾਈ ਬੰਦਾ ਯਾਰ। ਤੇ ਲੇਕਿਨ ਉੱਥੇ ਹੋਰ ਕੋਈ ਚਾਰਾ ਨਹੀਂ ਸੀ, ਹੋਰ ਕੋਈ ਬੰਦਾ ਨਹੀਂ ਖੜ੍ਹਾ ਸੀਗਾ, ਉਹਨਾਂ ਨੂੰ ਜ਼ਰੂਰੀ ਸੀ, ਪੁੱਛਣਾ ਪਿਆ। ਉਹ ਕਹਿੰਦਾ ਵੀ ਫਕੀਰ ਨੇ ਰਸਤਾ ਦੱਸਿਆ ਉਹਨਾਂ ਨੂੰ, ਕਹਿੰਦੇ ਸਿੱਧਾ ਜਾ ਕੇ ਤੇ ਲੈਫਟ ਮੁੜ ਜਿਓ। ਕਹਿੰਦਾ ਦੇਖਿਓ ਰਾਈਟ ਨਾ ਮੁੜ ਜਿਓ, ਨਹੀਂ ਤਾਂ ਤੁਸੀਂ ਮਰਘਟ ਪਹੁੰਚ ਜਾਓਗੇ। ਉਹ ਕਹਿੰਦੇ ਫੇਰ ਕੈਸਾ ਬੰਦਾ, ਚਲੋ ਤੁਰ ਪਏ। 3 ਮੀਲ ਤੁਰੇ ਉਹ, ਤੇ 3 ਮੀਲ ਤੁਰਨ ਤੋਂ ਬਾਅਦ ਉਹ ਆਪਣੇ ਜਿੱਦਾਂ ਦੱਸਿਆ ਸੀ ਉੱਥੇ ਪਹੁੰਚ ਗਏ ਤੇ ਉਹ ਅੱਗੇ ਗਏ ਤੇ ਸ਼ਮਸ਼ਾਨ ਘਾਟ 'ਚ ਪਹੁੰਚ ਗਏ। ਉਹ ਕਹਿੰਦੇ ਉਦੋਂ ਹੀ ਪਤਾ ਲੱਗਣ ਡਿਆ ਸੀਗਾ ਵੀ ਇਹ ਸ਼ਦਾਈ ਆ। ਉਹ ਉਦੋਂ ਹੀ ਮੈਨੂੰ ਪਤਾ ਲੱਗਦਾ ਸੀ ਵੀ ਇਹ ਉਹ ਜਿਹੜਾ ਨਾ ਫਕੀਰ, ਉਹ ਪਾਗਲ ਆ। ਉੱਥੋਂ ਤੁਰੇ, ਉਹ ਗੁੱਸੇ ਨਾਲ ਆਏ ਪੂਰੇ, ਐਂ ਭਰੇ ਪੀਤੇ। ਉਹ ਕਹਿੰਦੇ ਤੂੰ ਸਾਨੂੰ ਉੱਥੇ ਸ਼ਮਸ਼ਾਨ ਘਾਟ ਪਹੁੰਚਾ ਦਿੱਤਾ ਆ, ਅਸੀਂ ਤੈਨੂੰ ਕਿਹਾ ਬਸਤੀ ਜਾਣਾ। ਉਹ ਕਹਿੰਦਾ ਮੈਂ ਪਹਿਲਾਂ ਉਹਨੂੰ ਮਰਘਟ ਸਮਝਦਾ ਸੀਗਾ, ਮੈਨੂੰ ਥੋੜ੍ਹਾ ਚਿਰ ਹੀ ਦਰਅਸਲ ਪਹਿਲਾਂ ਪਤਾ ਲੱਗਾ ਕਿ ਜਿਹੜਾ ਮਰਘਟ ਆ, ਉਹ ਜਿਹੜਾ ਸ਼ਮਸ਼ਾਨ ਘਾਟ ਆ, ਉਹ ਬਸਤੀ ਆ। ਬਸਤੀ ਕਿੱਦਾਂ ਆ? ਕਿਉਂਕਿ ਜਿਹੜਾ ਬੰਦਾ ਉੱਥੇ ਜਾ ਕੇ ਇੱਕ ਵਾਰ ਵਸ ਜਾਂਦਾ ਆ, ਉਹ ਕਦੇ ਉੱਜੜਦਾ ਨਹੀਂ। ਜਿਹਨੂੰ ਤੁਸੀਂ ਬਸਤੀ ਕਹਿੰਦੇ ਆ, ਉੱਥੇ ਡੇਲੀ ਕੋਈ ਨਾ ਕੋਈ ਉੱਜੜੀ ਜਾਂਦਾ ਆ। ਕਦੇ ਕੋਈ ਉੱਜੜ ਗਿਆ, ਕਦੇ ਅੱਜ ਉਹਦੀ ਵਾਰੀ, ਕਦੇ ਅੱਜ ਉਹਦੀ ਵਾਰੀ। ਤੇ ਕਹਿੰਦਾ ਮੈਂ ਬਸਤੀ ਨੂੰ ਸ਼ਮਸ਼ਾਨ ਘਾਟ ਕਹਿੰਦਾ ਆ ਤੇ ਸ਼ਮਸ਼ਾਨ ਘਾਟ ਨੂੰ ਬਸਤੀ ਕਹਿੰਦਾ ਆ। ਸਾਡਾ ਸਰੀਰ ਆ ਨਾ, ਇਹ ਡੇਲੀ ਥੋੜ੍ਹਾ ਥੋੜ੍ਹਾ ਮਰਨ ਡਿਆ ਆ। ਜਿੱਦਣ ਬੱਚਾ ਪੈਦਾ ਹੁੰਦਾ, ਉਹ ਉਦਣ ਮਰਨਾ ਸ਼ੁਰੂ ਹੋ ਜਾਂਦਾ ਆ। ਡੇਲੀ ਤੁਸੀਂ ਥੋੜ੍ਹਾ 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 ਮਰ ਰਹੇ ਹੋ। ਜਿਹਨੂੰ ਆਪਾਂ ਜਨਮ ਦਿਨ ਕਹਿੰਦੇ ਆ, ਉਹ ਦਰਅਸਲ ਸਾਡਾ ਮਰਨ ਦਿਨ ਹੁੰਦਾ ਆ, ਕਿਉਂਕਿ ਅਸੀਂ ਮੌਤ ਦੇ ਕਲੋਜ਼ ਜਾ ਰਹੇ ਆ, ਅਸੀਂ ਮਰਨ ਦੇ ਕੋਲ ਜਾ ਰਹੇ ਆ। ਤੇ ਸਾਡੇ ਅੰਦਰ ਨਾ ਕੁਛ ਹੈਗਾ ਆ ਜਿਹੜਾ ਕਦੇ ਨਹੀਂ ਮਰਦਾ। ਇਹ ਜਿਹੜਾ ਸਰੀਰ ਹੈ ਨਾ, ਇਹ ਸਾਨੂੰ ਯੂਜ਼ ਕਰਨ ਨੂੰ ਮਿਲਿਆ ਹੋਇਆ ਵਾ, ਲੇਕਿਨ ਅਸੀਂ ਇਹਨੂੰ ਹੀ ਸਾਰਾ ਕੁਝ ਸਮਝ ਕੇ ਬਹਿ ਗਏ। ਅਸੀਂ ਵੀ ਜਿਹੜਾ ਇਹ ਜੀਵਨ ਆ ਨਾ, ਇਹਨੂੰ, ਹਾਂ, ਇੱਕ ਹੋਰ ਚੀਜ਼ ਸੁਣਾਉਣਾ ਤੁਹਾਨੂੰ ਮੈਂ। ਕੋਈ ਸਾਧੂ ਬੈਠੇ ਸੀਗੇ, ਇੱਕ ਸਾਧੂ ਆਇਆ, ਉਹਨੇ ਉਹਦੀ ਉਮਰ ਪੁੱਛੀ। ਉਹ ਕਹਿੰਦਾ, "ਤੇਰੀ ਉਮਰ ਕਿੰਨੀ ਆ?" ਕਹਿੰਦਾ, "ਮੇਰੀ ਉਮਰ 4 ਸਾਲ ਆ।" ਉਹ ਹੱਸਣ ਲੱਗ ਗਏ, ਕਿਉਂਕਿ ਉਹ 70 ਸਾਲ ਦਾ ਸੀਗਾ। ਉਹ ਕਹਿੰਦਾ, "ਯਾਰ, ਤੂੰ ਲੱਗਦਾ 70-80 ਸਾਲ ਦਾ ਤੇ ਤੂੰ 4 ਸਾਲ ਦਾ ਕਹੀ ਜਾਂਦਾ।" ਉਹ ਕਹਿੰਦਾ, "ਦਰਅਸਲ ਮੈਨੂੰ 4 ਸਾਲ ਪਹਿਲਾਂ ਹੀ ਗਿਆਨ ਹੋਇਆ, ਮੈਨੂੰ 4 ਸਾਲ ਪਹਿਲਾਂ ਤੋਂ ਹੀ ਪਤਾ ਲੱਗਾ ਕਿ ਪਰਮਾਤਮਾ ਕੀ ਆ, ਮੈਂ ਉਦਣ ਤੋਂ ਹੀ ਜਿਹੜਾ ਨਾ ਆਪਣੇ ਆਪ ਨੂੰ ਗਿਣਦਾ ਆ। ਉਸ ਤੋਂ ਪਿਛਲੇ ਜਿਹੜੇ ਸਾਲ ਆ, ਮੈਂ ਉਹਨਾਂ ਨੂੰ ਨਹੀਂ ਗਿਣਦਾ। ਇਸ ਕਰਕੇ ਜਿਹੜੀ ਜ਼ਿੰਦਗੀ ਰਹਿੰਦੀ ਆ, ਉਹਨੂੰ ਰੱਬ ਦੇ ਲੇਖੇ ਲਾਓ। ਰੱਬ ਕੋਈ ਚੀਜ਼ ਨਹੀਂ ਗਾ। ਰੱਬ ਦਾ ਮਤਲਬ ਹੋ ਗਿਆ ਅੱਛੇ ਕੰਮ ਕਰੋ, ਕਿਸੇ ਦੀ ਭਲਾਈ ਕਰੋ, ਬੁਰਾਈ ਨਾ ਕਰੋ, ਮਾੜਾ ਨਾ ਸੋਚੋ। ਮਾੜਾ ਸੋਚਣਾ, ਠੱਗੀ ਕਰਨੀ ਜ਼ਿਹਨ ਚੋਂ ਹੀ ਕੱਢ ਦਿਓ ਮੇਰੇ ਭਰਾ। ਤੇ ਤੁਹਾਡੀ ਦੇਖਿਓ ਤਰੱਕੀ ਕਿੱਦਾਂ ਹੁੰਦੀ, ਪੌਂ ਬਾਰਾਂ ਕਿੱਦਾਂ ਹੁੰਦੀ। ਤੇ ਮਿਹਨਤ ਦੇ ਵਿੱਚ ਵਿਸ਼ਵਾਸ ਰੱਖਿਆ ਕਰੋ ਮੇਰੇ ਭਰਾ, ਨਾ ਕਿ ਮੱਥੇ ਟੇਕਣ ਦੇ ਵਿੱਚ। ਸਵੇਰੇ ਆ ਕੇ ਆਏ ਸ਼ਟਰ ਨੂੰ ਮੱਥਾ ਟੇਕਣਾ ਨਾ ਛੱਡ ਦਿਓ ਮੇਰੇ ਭਰਾ। ਇਹ ਰਿਜ਼ਕ ਰੁਜ਼ਕ ਕੋਈ ਰਿਜ਼ਕ ਰੁਜ਼ਕ ਨਹੀਂ ਗਾ, ਆਪੋ ਆਪਣੀ ਸੋਚਣੀ ਆ, ਠੀਕ ਆ, ਲੇਕਿਨ ਅਸੀਂ ਕੰਮ ਤੇ ਵਿਸ਼ਵਾਸ ਰੱਖਦੇ ਆ। ਸਿੱਧੀ ਗੱਲ ਦੱਸੀਏ। ਲਵ you ਸਾਰੇ ਮੇਰੇ ਭਰਾਵਾਂ।